ਸ਼ਟਰ ਦਾ ਉੱਚਾ ਨਹੀਂ ਕਰਦੇ ਦੀ ਹੈਗੀ।
ਹੈਗੀ।
ਉਹ ਵੀ ਹੈਗੀ।
ਹਾਂ। ਬਸ ਬਸ।
ਮੇਰੀ ਜੀ ਚਿਕਨ ਦੀ ਸ਼ਾਪ ਹੈ, ਚਿਕਨ ਤੇ ਫਿਸ਼ ਦੀ, ਤੇ ਪੁਲਿਸ ਵਾਲੇ ਸਾਨੂੰ ਕੁਝ ਦਿਨਾਂ ਤੋਂ ਧਮਕੀਆਂ ਦੇ ਰਹੇ ਸੀਗੇ ਵੀ ਸਾਨੂੰ ਵੀ ਪੈਸੇ ਦਿਆ ਕਰੋ ਜਾਂ ਸਾਡੀ ਕੋਈ ਵੰਗਾਰ ਭਰਿਆ ਕਰੋ। ਅਸੀਂ ਉਸ ਗੱਲ ਤੋਂ ਸਾਫ਼ ਇਨਕਾਰ ਕਰ ਦਿੰਦੇ ਸੀ। ਉਸ ਤੇ ਰਿਗਾਰਡਿੰਗ ਇਹਨਾਂ ਨੇ ਸਾਨੂੰ ਪਿਛਲੀ ਵਾਰ, ਅਖੀਰਲੀ ਵਾਰ ਆ ਕੇ ਧਮਕੀ ਦਿੱਤੀ ਵੀ ਕੋਈ ਗੱਲ ਨਹੀਂ, ਸਾਨੂੰ ਚੋਣ ਜਾਬਤਾ ਲੱਗ ਲੈਣ ਦਿਓ, ਫਿਰ ਤੁਹਾਨੂੰ ਵੇਖ ਲਾਂਗੇ। ਕੱਲ ਇਹਨਾਂ ਨੇ ਆ ਕੇ ਜੀ, ਅਸੀਂ ਰੋਟੀ ਖਾਂਦੇ ਪਏ ਸੀ, ਸ਼ਟਰ ਸਾਡੀ ਦੁਕਾਨ ਦਾ ਥੱਲੇ ਸੀ, ਇਹਨਾਂ ਨੇ ਸ਼ਟਰ ਚੱਕਿਆ ਸਾਡੀ ਦੁਕਾਨ ਦਾ, ਆ ਕੇ ਪਹਿਲਾਂ ਸਾਡੇ ਵੇਟਰਾਂ ਨਾਲ, ਜਿਹੜਾ ਕੁੱਕ ਨਾਲ ਕੁੱਟਮਾਰ ਕੀਤੀ ਜੀ। ਉਸ ਤੋਂ ਬਾਅਦ ਸਾਡੇ ਮੈਨੇਜਰ ਦੇ ਚਪੇੜ ਮਾਰੀ ਜੀ। ਉਸ ਤੋਂ ਬਾਅਦ ਇੱਕ ਹੋਰ ਮੁੰਡਾ ਮੇਰਾ ਦੋਸਤ ਸੀ ਜੀ, ਉਹਦੇ ਚਪੇੜਾਂ ਮਾਰੀਆਂ। ਮੈਨੂੰ ਬਾਹਰ ਕੱਢ ਕੇ ਜਦੋਂ ਮੈਂ ਗੱਲਬਾਤ ਸਾਰੀ ਕਰਦਾ ਪਿਆ ਸੀ, ਇੱਕ ਹੌਲਦਾਰ ਨੇ ਮੇਰੇ ਏ ਕੇ ਸੰਤਾਲੀ ਦਾ ਵੱਟ ਮਾਰਿਆ ਜੀ। ਮੇਰੇ ਇੱਥੇ ਹਜੇ ਤੱਕ ਨਿਸ਼ਾਨ ਹੈਗਾ। ਸਾਡੇ ਨਾਲ ਬਹੁਤ ਨ- ਨਜਾਇਜ਼ ਇਹਨਾਂ ਨੇ ਜ਼ਿਆਦਤੀ ਕੀਤੀ, ਗੁੰਡਾਗਰਦੀ ਕੀਤੀ। ਗੁੰਡਾਗਰਦੀ ਦਾ ਸਰੇਆਮ ਨੰਗਾ ਨਾਚ ਇਹਨਾਂ ਨੇ ਤਮਾ- ਤਮਾਸ਼ਾ ਵਿਖਾਇਆ ਜੀ ਸੜਕ ਤੇ। ਸਦਰ ਥਾਣੇ ਦੀ ਪੁਲਿਸ ਸੀ, ਸਦਰ ਥਾਣੇ ਦੇ ਐਸਐਚਓ ਆਪਣਾ ਰਵਿੰਦਰ ਸਿੰਘ ਜੀ ਸੀਗੇ, ਦੋ ਕੁ ਉਹਨਾਂ ਦੇ ਦੋ ਤਿੰਨ ਗਨਮੈਨ ਸੀਗੇ, ਏਐਸਆਈ ਗੁਰਦੇਵ ਸਿੰਘ ਸੀਗੇ ਜੀ। ਏਐਸਆਈ ਗੁਰਦੇਵ ਸਿੰਘ ਨੇ ਵੀ ਬਾ- ਬਾਅਦ ਦੇ ਵਿੱਚ ਜਦੋਂ ਅਸੀਂ ਗੱਲ ਕਰਨੀ ਚਾਹੀ ਉਹਨਾਂ ਨਾਲ, ਤੇ ਏਐਸਆਈ ਸਾਹਿਬ ਨੇ ਸਾਨੂੰ ਉਦੋਂ ਵੀ ਦਬਕੇ ਮਾਰੇ ਨੇ ਵੀ ਵੀ ਅਸੀਂ ਐਂ ਕਰ ਦਿਆਂਗੇ, ਤੁਸੀਂ ਉਹ ਕਰ ਦਿਆਂਗੇ ਅਸੀਂ।
ਉਹ ਮੁੰਡੇ ਦੇ ਚਪੇੜ ਮਾਰੇ ਵੇਲੇ ਆਂਦੇ ਜਾਂ ਕੁਰਸੀ ਲੈ ਕੇ ਆਂਦਾ ਅੰਦਰ।
ਯਾਰ, ਤੂੰ ਐਵੇਂ ਕਹਤਾ ਆ ਗਏ ਯਾਰ।
ਨਹੀਂ ਨਹੀਂ, ਚੱਲਣ ਦੇ, ਕੋਈ ਗੱਲ ਨਹੀਂ, ਉਹ ਤਾਂ ਥੋੜੀ
ਉਹ ਯਾਰ, ਕੱਟ ਕਰਤੀ ਯਾਰ।
ਆ ਗਏ ਯਾਰ, ਬਾਹਾਂ ਆ ਗਏ ਯਾਰ, ਉਹ ਸ਼ਰਟ ਥੱਲੇ ਕਰਨ ਲੱਗਾ, ਆ ਗਏ ਇੱਕ ਮਿੰਟ।
ਉਹ ਦੁਬਾਰਾ ਕੱਟ ਹੋ ਜਾਏਗੀ।
ਨਹੀਂ ਨਹੀਂ, ਇੱਕ ਮਿੰਟ ਲਿਖਿਆ।
ਚੁੱਪ ਰਹੋ ਬਾਈ।
ਚਲੋ ਯਾਰ।
ਆ ਹੁਣ ਮੁੜੇ। ਉਹ ਉਹਨੇ ਆਸਟ੍ਰੇਲੀਆ ਦੇ ਵਿੱਚ ਕਿਵੇਂ ਤਾਨੀ।
ਹਾਂ।
ਜਿਹਦੇ ਪੁਲਿਸ ਐਸਐਚਓ ਤੇ ਉਹਨੇ ਆਪਣੀ ਟੀਮ ਦੇ ਨਾਲ ਗਏ ਵੀ ਉੱਥੇ ਵੀ ਸਾਨੂੰ ਫ੍ਰੀ ਜਿਹੜਾ ਹੈਗਾ ਵੀ ਉੱਥੇ ਚਿਕਨ ਫਿਸ਼ ਖਵਾਈ ਜਾਵੇ ਤੇ ਜਾਂ ਮਹੀਨਾ ਸਾਨੂੰ ਦਿਓ। ਨਾ ਦੇਣ ਦੀ ਸੂਰਤ ਵਿੱਚ ਉਹਨੇ ਦੁਕਾਨਦਾਰ ਮਾਲਕਾਂ ਨੇ ਪ- ਖੂ- ਖੂਬ ਪਟਾਈ ਕੀਤੀ ਹੈ ਜੀ, ਜੋ ਸੀਸੀਟੀਵੀ ਦੇ ਵਿੱਚ ਕੈਦ ਵੀ ਹੋ ਗਿਆ।
ਮੈਨੂੰ ਇਸ ਗੱਲ ਤੁਹਾਡੇ ਤੋਂ ਪਤਾ ਲੱਗਿਆ ਤੇ ਉਹਨਾਂ ਨੂੰ ਕੋਈ ਸਾਨੂੰ ਕੰਪਲੇਂਟ ਕਰਨਾ, ਅਸੀਂ ਵੈਰੀਫਾਈ ਕਰ ਲੈਂਦੇ ਹਾਂ। ਜਿਹੜਾ ਕਸੂਰਵਾਰ ਹੋਊਗਾ, ਉਹਨੂੰ ਸਜ਼ਾ ਦਿੱਤੀ ਜਾਊਗੀ। Don't worry.
ਉਹਨਾਂ ਨੇ ਇੱਕ ਇੱਕ ਸੌ ਇਕਿਆਸੀ ਤੇ ਵੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ, ਇੱਥੇ ਵੀ ਕੰਪਲੇਂਟ ਦਿੱਤੀ ਹੈ।
Let's see, ਸਾਡਾ ਇੱਕ ਸਿਸਟਮ ਹੈ, ਸਾਡੇ ਕੋਲ ਆਉਣੀ ਹੈ, ਅਸੀਂ ਉਹ ਵੈਰੀਫਾਈ ਕਰਨੀ ਹੈ ਪੂਰਾ। ਥੱਲੇ ਹੁਣ ਐਸਐਚਓ ਡੀਐਸਪੀ ਵੱਲੋਂ ਬਣ ਕੇ ਆਉਂਦੀ ਹੈ ਰਿਪੋਰਟ, ਅਸੀਂ ਵੈਰੀਫਾਈ ਕਰਾਉਣੀ।
ਸਰ, ਕਿਵੇਂ ਦੇਖਦੇ ਵੀ ਆ ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਈ, ਕਿ ਇਹ ਜਾਇਜ਼ ਹੈਗੀ ਜੀ ਗੱਲ?
ਨਹੀਂ, ਉਹ ਵੈਰੀਫਾਈ ਕਰੂਗਾ ਜੀ, ਅਫਸਰ ਚੈੱਕ ਕਰੂਗਾ, ਸੀਸੀਟੀਵੀ ਤੇ ਝੂਠ ਨਹੀਂ ਬੋਲੂਗਾ। Let's see we Ki facts ਨੇ।
ਸਰ, ਮੁਲਾਜ਼ਮ ਕਾਰਵਾਈ ਹੋਏਗੀ ਜਾਂ ਬਚਾਇਆ ਜਾਏਗਾ?
ਉਹਦੇ ਵਿੱਚ ਨਾ ਜੀ, ਕਿਉਂ ਬਚਾਇਆ ਜਾਊਗਾ? ਕਾਨੂੰਨ ਕੋਈ ਵੀ ਨਹੀਂ ਹੱਥ 'ਚ ਲੈ ਸਕਦਾ। ਜੇ ਕਿਸੇ ਨੇ ਕਾਨੂੰਨ ਹੱਥ 'ਚ ਲਿਆ, ਉਹਨੂੰ ਹੀਲ ਫੇਸ।
Thank you so much.
ਚੱਕੇ ਫਿਰ ਆਪਾਂ ਬਹਿ ਜਾਂਗੇ ਘਰੇ ਜਾ ਕੇ ਰਾਤ।
ਆਹ ਸ਼ਟਰ ਚੱਕਦਾ ਪਿਆ।
ਬਹਿ ਜਾਏਗਾ ਭੈਣ ਜਿੰਨੇ ਗੱਲ ਪੈ ਗਈ।
ਵੀਰੇ, ਆਪਦੀ ਫਲੈਸ਼।
ਕੋਈ ਨਹੀਂ।
ਮੈਂ ਕਰੀ ਜਾਂਦਾ।
ਰਾਤ ਵਾਲੀ ਵੀਡੀਓ ਤੈਨੂੰ ਨਹੀਂ ਪਤਾ ਹੈ ਅੰਦਰ ਦੇ। ਰਾਤ ਵਾਲੀ ਵੀਡੀਓ, ਅੰਕਲ ਗੱਡੀ ਦੇ ਅੱਗੇ ਖੜੇ ਵੇਲੇ ਜਾ ਕੇ ਬਸ ਕੋਈ ਗੱਲ ਨਹੀਂ ਹੋਈ। ਉਹਨੇ ਭੈਣ ਚੋਦ ਨੇ ਗੱਡੀ ਅੱਗੇ ਕਰ ਲਈ, ਅੰਕਲ ਦੇ ਅੱਗੇ ਖੜੇ। ਮੈਂ ਤਾਂ ਉਹਦੇ ਵੱਟ ਦੀ ਭੈਣ ਚੋਦ ਨੂੰ ਉਹਦੇ ਖਿੱਚਣਾ ਸੀਗਾ। ਗੱਡੀ ਅੰਕਲ ਕਹਿੰਦੇ ਰੋਕਿਆ ਹੋਇਆ।
ਵੀਰੇ, ਇੱਕ ਮਿੰਟ ਚੁੱਪ ਕਰੀ।
ਇਹ ਗਿਆ ਪੱਕਾ, ਤੈਨੂੰ ਦੱਸਤਾ।
ਭਾਈ, ਮਾਊਸ ਨਾਲ ਆ ਯਾਰ, ਮਾਊਸ।
ਆ ਤੈਨੂੰ ਕੁਝ ਬੜਾ ਜੈਕਟ ਪਾ ਕੇ।
ਹੂੰ।
ਆਹ ਗਲੀ ਵਾਲਾ ਨਹੀਂ ਹੈ ਬੰਦਾ?
ਹੂੰ ਹੂੰ।
ਹਾਂ।
ਸੀਸੀਟੀਵੀ ਕਵਰੇਜ ਸਾਡੀ ਆਪਣੇ ਅ, ਕੈਮਰਿਆਂ ਦੇ ਵਿੱਚ ਮੌਜੂਦ ਹੈਗੀ ਆ, ਜੋ ਕਿ ਅਸੀਂ ਸਾਰੀ ਵਾਇਰਲ ਕਰ ਚੁੱਕੇ ਹੋਏ ਆ। ਤੇ ਇਹ ਇਹਨਾਂ ਦਾ ਅਸੀਂ ਇਹੀ ਚਾਹਾਂਗੇ ਵੀ ਇਹਨਾਂ ਨੂੰ ਬੰਦਿਆਂ ਨੂੰ ਸਸਪੈਂਡ ਕੀਤਾ ਜਾਵੇ ਤੇ ਬਣਦੀ ਕਾਰ- ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਬਣਦੀ ਕਾਰਵਾਈ
ਕੀ ਮਾਮਲਾ ਸੀਗਾ ਜਿਹਨੂੰ ਲੈ ਕੇ ਮਤਲਬ ਦੁਕਾਨ ਦੇ ਅੰਦਰ ਐਂਟਰ ਹੋਏ?
ਮਾਮਲਾ ਇਹ ਸੀਗਾ ਜੀ, ਇਹ ਆਪਣੇ ਅ, ਬੰਦੇ ਡੇਲੀ ਕੋਈ ਨਾ ਕੋਈ ਵੰਗਾਰ ਲੈ ਕੇ ਆ ਰਹੇ ਸੀ, ਜਿਨ੍ਹਾਂ ਨੂੰ ਅਸੀਂ ਨਹੀਂ ਝੇਲਦੇ ਸੀਗੇ ਜੀ, ਕਿਉਂਕਿ ਅਸੀਂ ਕੋਈ ਨਜਾਇਜ਼ ਉੱਥੇ ਕੰਮ ਨਹੀਂ ਕਰ ਰਹੇ ਸੀਗੇ। ਠੀਕ ਹੈ, ਜੇ ਅਸੀਂ ਕੋਈ ਨਜਾਇਜ਼ ਕੰਮ ਕਰਦੇ ਹੋਈਏ ਤਾਂ ਤਾਂ ਅਸੀਂ ਵੰਗਾਰ ਵੀ ਝੱਲ ਸਕਦੇ ਹੈਗੇ ਆ। ਠੀਕ ਹੈ, ਜਦੋਂ ਅਸੀਂ ਨਜਾਇਜ਼ ਕੰਮ ਨਹੀਂ ਕਰਦੇ ਹੈਗੇ ਤੇ ਲਾਸਟ ਟਾਈਮ ਇਹ ਸਾਨੂੰ ਮਤਲਬ ਅ, ਧਮਕੀ ਇਹ ਦੇ ਕੇ ਗਏ ਸੀਗੇ ਵੀ ਅਸੀਂ ਜਦੋਂ ਵੀ ਇੱਥੇ ਮਤਲਬ ਅ, ਚੋਣ ਜਾਬਤਾ ਲੱਗ ਲੈਣ ਦੋ, ਅਸੀਂ ਇੱਥੇ ਆਵਾਂਗੇ ਤੇ ਫਿਰ ਅਸੀਂ ਦੇਖ ਲਾਂਗੇ ਜੋ ਵੀ ਕਰਨਾ ਹੋਇਆ। ਜਿਵੇਂ ਹੀ ਕੱਲ ਚੋਣ ਜਾਬਤਾ ਲੱਗਾ, ਇਹ ਰਾਤੀ ਸਾਡੇ ਅਸੀਂ ਸ਼ਟਰ ਬੰਦ ਕਰਕੇ ਖਾਣਾ ਖਾ ਰਹੇ ਸੀਗੇ ਤੇ ਇਹ ਆਏ, ਇਹਨਾਂ ਨੇ ਸ਼ਟਰ ਚੱਕਿਆ ਔਰ ਆਪਣੀ ਗੁੰਡਾਗਰਦੀ ਕਰਨੀ ਸ਼ੁਰੂ ਕਰ ਦਿੱਤੀ।
ਤੁਸੀਂ ਇਸ ਬਾਰੇ ਸ਼ਿਕਾਇਤ ਕੀਤੀ ਉੱਚ ਅਧਿਕਾਰੀ ਨੂੰ?
ਅਸੀਂ ਉੱਚ ਅਧਿਕਾਰੀ ਰਾਤੀ ਗਿਆਰਾਂ ਬਾਰਾਂ ਵਜੇ ਦਾ ਟਾਈਮ ਸੀਗਾ ਜੀ, ਹੁਣ ਅਸੀਂ ਚ- ਸ਼ਿਕਾਇਤ ਕਰਨ ਹੀ ਜਾ ਰਹੇ ਹਾਂ ਜੀ।
ਕੀ ਮੰਗ ਕਰਦੇ ਹੋ?
ਇੱਕ ਸੌ ਇਕਿਆਸੀ ਤੇ ਅਸੀਂ ਕੰਪਲੇਂਟ ਕਰ ਚੁੱਕੇ ਹੋਏ ਹਾਂ। ਜਦੋਂ ਅਸੀਂ ਰਾਤੀ ਅ, ਦੁਬਾਰਾ ਅ, ਇਹਨਾਂ ਦੀ ਜ਼ਿਆਦਤੀ ਕਰਨ ਤੋਂ ਬਾਅਦ ਅਸੀਂ ਸਾਰੇ ਜਣੇ ਜਦੋਂ ਇਕੱਠੇ ਹੋ ਕੇ ਥਾਣਾ ਅ, ਸਦਰ ਦੇ ਵਿੱਚ ਐਸਐਚਓ ਨੂੰ ਮਿਲਣ ਗਏ ਤੇ ਇਹਨਾਂ ਨੇ ਉਲਟਾ ਸਾਡੇ ਨਾਲ ਡਾਂਗਾ ਚਲਾਈਆਂ ਜੀ, ਲਾਠੀ ਚਾਰਜ ਕੀਤਾ ਸਾਡੇ ਉੱਤੇ। ਠੀਕ ਹੈ ਜੀ, ਉਹਦੀ ਵੀਡੀਓ ਵੀ ਸਾਡੇ ਕੋਲ ਹੈਗੀ ਹੈ ਜੀ। ਠੀਕ ਹੈ, ਇਹਨਾਂ ਦੀ ਸਾਰਿਆਂ ਦੀ ਡਰਿੰਕ ਕੀਤੀ ਹੋਈ ਸੀ, ਚਾਹੇ ਇਹਨਾਂ ਦਾ ਹੁਣੇ ਵੀ ਮੁਲਾਜ਼ਾ ਕਰਾ ਲਓ, ਨਿਕਲ ਸਕਦੀ ਹੈਗੀ ਹੈ।
ਤੁਸੀਂ ਸਮਝਦੇ ਹੋ ਕਿ ਪੁਲਿਸ ਦਾ ਮਤਲਬ ਕਿ ਜਿਹੜੇ ਲੋਕਾਂ ਦੀ ਹਿਫਾਜ਼ਤ ਵਾਸਤੇ ਹੁੰਦੀ ਹੈ ਤੇ ਇਹ ਤਾਂ ਗੁੰਡਾਗਰਦੀ ਹੋ ਗਈ?
ਬਿਲਕੁਲ ਬਿਲਕੁਲ, ਸ਼ਰੇਆਮ ਗੁੰਡਾਗਰਦੀ ਸੀਗੀ ਜੀ ਇਹਨਾਂ ਦੀ, ਸਿਰਫ ਇੱਕ ਮੀਟ ਨੂੰ ਲੈ ਕੇ, ਜਿਹਦੀ ਵੰਗਾਰ ਸੀਗੀ ਵੀ ਇਹ ਡੇਲੀ ਸਾਨੂੰ ਮਤਲਬ ਅ, ਭੇਜਿਆ ਜਾਵੇ, ਕੋਈ ਨਾ ਕੋਈ ਵੰਗਾਰ ਕੱਢੀ ਜਾਵੇ, ਅਸੀਂ ਨਹੀਂ ਇਹ ਝੱਲ ਸਕਦੇ ਵੰਗਾਰ।